ਤੁਹਾਡੀ ਕੋਈ ਇੱਕ ਅਜਿਹੀ ਪੇਂਟਿੰਗ ਜੋ ਤੁਹਾਡੇ ਮਨ ਦੇ ਬਹੁਤ ਨੇੜੇ ਹੋਵੇ, ਕਿਉਂਕਿ ਕਲਾਕਾਰ ਕੋਈ ਵੀ ਹੁੰਦਾ ਜਾਂ ਕਿਤਾਬ ਪੜ੍ਹਨ ਵਾਲਾ ਹੁੰਦਾ, ਇੱਕ ਉਹਦੀ ਪੇਂਟਿੰਗ ਜਾਂ ਇੱਕ ਉਹਦੀ ਕਿਤਾਬ ਹੁੰਦੀ ਹੈ, ਉਹ ਆਪਣੇ ਮਨ ਦੇ ਬਹੁਤ ਨੇੜੇ ਹੁੰਦੀ ਹੈ। ਤੁਹਾਡੇ ਇਹੋ ਜਿਹੇ ਮਨ ਦੇ ਨੇੜੇ ਕਿਹੜੀ ਹੈ?
ਵੈਸੇ ਤਾਂ ਸਾਰੀਆਂ ਹੀ ਹੁੰਦੀਆਂ, ਪਰ ਇਹ ਰੀਸੈਂਟ ਮੇਰੇ ਇਸ ਦੁਨੀਆ 'ਚ ਮੇਰੇ ਪਿਤਾ ਜੀ ਹੁਣ ਸੁਰਗਵਾਸ ਹੋ ਗਏ ਨੇ।
ਜੀ।
ਤਾਂ ਫਿਲਹਾਲ ਅੱਜ ਦੀ ਘੜੀ ਦੇ ਵਿੱਚ ਤੇ ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਕੰਮ ਓਨਾ ਮੈਟਰ ਨਹੀਂ ਕਰਦਾ ਵੀ ਤੁਸੀਂ ਕਿਹੋ ਜਿਹਾ ਕੀਤਾ, ਸਬਜੈਕਟ ਬਹੁਤ ਜ਼ਿਆਦਾ ਰਿਚ ਹੁੰਦਾ।
ਭਾਜੀ, ਬਹੁਤ ਸੋਹਣੀ ਪੇਂਟਿੰਗ ਲੱਗ ਰਹੀ ਹੈ ਨਾ, ਵੀ ਦੇਖਣ ਨੂੰ ਲੱਗ ਰਿਹਾ ਕਿ ਸਰਦਾਰ ਸਾਹਿਬ ਬੈਠੇ ਨੇ, ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ। ਮਨ ਵੀ ਭਰ ਆਉਂਦਾ ਜਦੋਂ ਬਣਦੀਆਂ ਨੇ।
ਮੈਂ ਬਹੁਤ ਜੀ, ਮਤਲਬ ਸਭ ਤੋਂ ਇਮੋਸ਼ਨਲ ਪਾਰਟ ਹੈ ਇਸ ਟਾਈਮ ਮੇਰੀ ਲਾਈਫ ਦਾ, ਤੇ ਕਿਉਂਕਿ ਅੱਜ ਤੱਕ ਪਹਿਲਾਂ ਸੁਣਦੇ ਜਾਂ ਕਹਿੰਦੇ ਹੁੰਦੇ ਸੀ, ਬਹੁਤ ਸੌਖਾ ਹੁੰਦਾ ਹੈਗਾ।
ਜੀ।
ਜਾਂ ਜਦੋਂ ਕੋਈ ਕਹਿੰਦਾ ਯਾਰ ਇਸ ਦੇ ਫਾਦਰ ਨਹੀਂ ਹੈ, ਇਹਦੇ ਮਦਰ, ਆਪਾਂ ਦੁਖੀ ਹੋ ਕੇ ਕਹਿ ਦਿੰਦੇ ਹਾਂ ਥੋੜ੍ਹਾ ਜਿਹਾ ਵੀ ਯਾਰ ਮਾੜਾ ਹੋਇਆ ਜਾਂ ਇੱਦਾਂ ਨਹੀਂ ਹੋਣਾ ਚਾਹੀਦਾ। ਪਰ ਜਦੋਂ ਤੁਹਾਡਾ ਕੋਈ ਜਾਂਦਾ ਹੈ ਨਾ, ਤਾਂ ਫਿਰ ਤੁਸੀਂ ਉਹ ਰਿਅਲਾਈਜ਼ ਕਰਦੇ ਹੋ, ਫੀਲ ਕਰਦੇ ਹੋ ਵੀ ਯਾਰ ਜਿਹਨੂੰ ਤੁਸੀਂ ਕਰਕੇ ਦਿਖਾਉਣਾ ਸੀ, ਤੁਹਾਡੇ ਸੁਪਨੇ ਸੀਗੇ। ਮੈਂ ਹੁਣ ਵੀ ਇਮੋਸ਼ਨਲ ਨਾ ਹੋ ਜਾ।
ਹੋ ਜਾਂਦਾ ਭਾਜੀ, ਹੋ ਜਾਂਦਾ ਬਿਲਕੁਲ।
ਤੇ ਹਾਂਜੀ, ਕਿਉਂਕਿ ਮਤਲਬ ਆਪਾਂ ਬਹੁਤ ਖਾਸ ਨੇ ਮੇਰੇ ਲਈ।
ਹਾਂ, ਉਹ ਹੁੰਦਾ ਜਦੋਂ ਨਾ, ਕਿਉਂਕਿ ਅਸੀਂ ਵੀ ਚਾਹੁੰਦੇ ਹੁੰਦੇ ਹਾਂ, ਜਦੋਂ ਅਸੀਂ ਵੱਡੇ ਹੁੰਦੇ ਹਾਂ, ਕਹਿ ਤਾਂ ਦਿੰਦੇ ਆ ਕਿ ਵੀ ਪੁੱਤ ਬਿਨਾਂ ਮਾਂ ਦਾ ਕੋਈ ਕਿਰਦਾਰ ਨਹੀਂ ਮੰਨਿਆ ਜਾਂਦਾ ਸਾਡੇ 'ਚ ਵੀ, ਹੈ ਨਾ। ਮੇਰੇ ਵੀ ਜਦੋਂ ਮਦਰ ਐਕਸਪਾਇਰ ਹੋਏ ਨੇ, ਕੋਵਿਡ ਟਾਈਮ 'ਤੇ ਹੋਏ ਨੇ, ਸਾਨੂੰ ਅੱਜ ਜਾ ਕੇ ਪਤਾ ਲੱਗਦਾ ਕਿ ਵੀ ਉਹਨਾਂ ਦੀ ਪ੍ਰੈਜ਼ੈਂਸ ਕਿੰਨੀ ਅਹਿਮੀਅਤ ਹੁੰਦੀ ਆ।
ਬਹੁਤ ਜ਼ਿਆਦਾ, ਬਹੁਤ।
ਅਤੇ ਜਦੋਂ ਹੁਣ ਤੁਸੀਂ ਇਹ ਪੇਂਟਿੰਗ ਬਣਾਉਂਦੇ ਹੋਵੋਗੇ, ਉਹਨਾਂ ਤੋਂ ਬਾਅਦ ਜਾਣ ਤੋਂ ਵੀ ਹੋਰ ਵੀ ਮਨ ਦੇ ਨੇੜੇ ਆ ਜਾਂਦੇ ਨੇ ਨਾ ਉਹ।
ਮੈਂ ਬਹੁਤ ਜ਼ਿਆਦਾ ਜੀ, ਮੈਂ ਇਹਨਾਂ ਦੇ ਜਿੱਦੇ ਭੋਗ ਸੀਗਾ, ਮੈਂ ਸ਼ਬਦ ਵੀ ਪੜ੍ਹਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵੀ ਮੈਂ ਸਾਰੀ ਸੰਗਤ ਨਾਲ ਮੇਰਾ ਇਮੋਸ਼ਨਲ ਮੈਂ ਹੋਇਆ, ਕਿਉਂਕਿ ਸਾਡਾ ਕਲਾਕਾਰ ਅਸੀਂ ਹੁੰਦੇ ਥੋੜ੍ਹੇ ਇਮੋਸ਼ਨਲ ਆ।
ਹੂੰ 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 ਇਮੋਸ਼ਨਲ ਹੁੰਦੇ ਆ।
ਅਤੇ ਬਾਕੀ ਮਾਂ ਪਿਓ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਤੋਂ ਵੱਡੀ ਕੋਈ ਚੀਜ਼ ਹੈ ਜਾਂ ਇਹਨਾਂ ਤੋਂ ਵੱਡਾ ਕੋਈ ਹੈ ਇਸ ਦੁਨੀਆ ਦੇ ਉੱਤੇ।
ਬਿਲਕੁਲ ਬਿਲਕੁਲ। ਹਾਂ, ਜੀ ਜੀ ਜੀ।
ਤਾਂ ਜਿੰਨਾ ਤੁਸੀਂ ਸੇਵਾ, ਜਿੰਨਾ ਟਾਈਮ ਸਪੈਂਡ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ, ਓਨਾ ਕਰੋ।
ਹੂੰ ਉਹਨਾਂ ਬਿਲਕੁਲ।
ਬਾਅਦ ਵਿੱਚ ਤੁਸੀਂ ਦੁਨੀਆ ਦੀ ਜੋ ਮਰਜ਼ੀ, ਹੁਣ ਮੈਂ ਕਹਿ ਰਿਹਾ ਵੀ ਮੈਂ ਜਿੰਨੀ ਮਰਜ਼ੀ ਤਰੱਕੀ ਕਰ ਲਾਂ, ਜੋ ਮਰਜ਼ੀ ਕਰ ਲਾਂ, ਮੇਰੇ ਫਾਦਰ ਨੇ ਨਹੀਂ ਦੇਖੀ ਤਾਂ ਮੈਨੂੰ ਲੱਗਦਾ ਨਹੀਂ ਕੋਈ ਉਹਦੀ ਵੈਲਿਊ ਹੈ।
ਹੂੰ ਹਾਂ, ਸਾਡੇ ਮਾਂ ਪਿਓ ਦੀ ਅੱਖਾਂ 'ਚ ਹੀ ਨਹੀਂ ਕੋਈ ਚੀਜ਼ ਆਈ, ਹੈ ਨਾ।
ਹਾਂ ਹਾਂ, ਹਾਂਜੀ।
ਚਲੋ, ਇਹ ਵੀ ਇੱਕ ਜ਼ਿੰਦਗੀ ਦਾ ਫੇਜ਼ ਹੁੰਦਾ। ਤੁਹਾਡੀ ਕੋਈ ਇੱਕ ਅਜਿਹੀ ਪੇਂਟਿੰਗ ਜੋ ਤੁਹਾਡੇ ਮਨ ਦੇ ਬਹੁਤ ਨੇੜੇ ਹੋਵੇ, ਕਿਉਂਕਿ ਕਲਾਕਾਰ ਕੋਈ ਵੀ ਹੁੰਦਾ ਜਾਂ ਕਿਤਾਬ ਪੜ੍ਹਨ ਵਾਲਾ ਹੁੰਦਾ, ਇੱਕ ਉਹਦੀ ਪੇਂਟਿੰਗ ਜਾਂ ਇੱਕ ਉਹਦੀ ਕਿਤਾਬ ਹੁੰਦੀ ਹੈ, ਉਹ ਆਪਣੇ ਮਨ ਦੇ ਬਹੁਤ ਨੇੜੇ ਹੁੰਦੀ ਹੈ। ਤੁਹਾਡੇ ਇਹੋ ਜਿਹੇ ਮਨ ਦੇ ਨੇੜੇ ਕਿਹੜੀ ਹੈ?
ਵੈਸੇ ਤਾਂ ਸਾਰੀਆਂ ਹੀ ਹੁੰਦੀਆਂ, ਪਰ ਇਹ ਰੀਸੈਂਟ ਮੇਰੇ ਇਸ ਦੁਨੀਆ 'ਚ ਮੇਰੇ ਪਿਤਾ ਜੀ ਹੁਣ ਸੁਰਗਵਾਸ ਹੋ ਗਏ ਨੇ।
ਹੂੰ ਜੀ।
ਤਾਂ ਫਿਲਹਾਲ ਅੱਜ ਦੀ ਘੜੀ ਦੇ ਵਿੱਚ ਤੇ ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਕੰਮ ਓਨਾ ਮੈਟਰ ਨਹੀਂ ਕਰਦਾ ਵੀ ਤੁਸੀਂ ਕਿਹੋ ਜਿਹਾ ਕੀਤਾ, ਸਬਜੈਕਟ ਬਹੁਤ ਜ਼ਿਆਦਾ ਰਿਚ ਹੁੰਦਾ।
ਹਾਂ, ਭਾਜੀ, ਬਹੁਤ ਸੋਹਣੀ ਪੇਂਟਿੰਗ ਲੱਗ ਰਹੀ ਹੈ ਨਾ, ਵੀ ਦੇਖਣ ਨੂੰ ਲੱਗ ਰਿਹਾ ਕਿ ਸਰਦਾਰ ਸਾਹਿਬ ਬੈਠੇ ਨੇ, ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਹੈ।
ਹਾਂ,
ਮਨ ਵੀ ਭਰ ਆਉਂਦਾ ਜਦੋਂ ਬਣਦੀਆਂ ਨੇ।
ਇਹ ਬਹੁਤ, ਮੈਂ ਬਹੁਤ ਜੀ, ਮਤਲਬ ਸਭ ਤੋਂ ਇਮੋਸ਼ਨਲ ਪਾਰਟ ਹੈ ਇਸ ਟਾਈਮ ਮੇਰੀ ਲਾਈਫ ਦਾ, ਤੇ ਕਿਉਂਕਿ ਅੱਜ ਤੱਕ ਪਹਿਲਾਂ ਸੁਣਦੇ ਜਾਂ ਕਹਿੰਦੇ ਹੁੰਦੇ ਸੀ, ਬਹੁਤ ਸੌਖਾ ਹੁੰਦਾ ਹੈਗਾ।
ਹੂੰ ਜੀ।
ਜਾਂ ਜਦੋਂ ਕੋਈ ਕਹਿੰਦਾ ਯਾਰ ਇਸ ਦੇ ਫਾਦਰ ਨਹੀਂ ਹੈ, ਇਹਦੇ ਮਦਰ, ਆਪਾਂ ਦੁਖੀ ਹੋ ਕੇ ਕਹਿ ਦਿੰਦੇ ਹਾਂ ਥੋੜ੍ਹਾ ਜਿਹਾ ਵੀ ਯਾਰ ਮਾੜਾ ਹੋਇਆ ਜਾਂ ਇੱਦਾਂ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਪਰ ਜਦੋਂ ਤੁਹਾਡਾ ਕੋਈ ਜਾਂਦਾ ਹੈ ਨਾ, ਤਾਂ ਫਿਰ ਤੁਸੀਂ ਉਹ ਰਿਅਲਾਈਜ਼ ਕਰਦੇ ਹੋ, ਫੀਲ ਕਰਦੇ ਹੋ ਵੀ ਯਾਰ ਜਿਹਨੂੰ ਤੁਸੀਂ ਕਰਕੇ ਦਿਖਾਉਣਾ ਸੀ, ਤੁਹਾਡੇ ਸੁਪਨੇ ਸੀਗੇ।
ਹਾਂ, ਹੂੰ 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 ਨਹੀਂ, ਹੋ ਜਾਂਦਾ ਭਾਜੀ, ਹੋ ਜਾਂਦਾ ਬਿਲਕੁਲ।
ਮੈਂ ਹੁਣ ਵੀ ਇਮੋਸ਼ਨਲ ਨਾ ਹੋ ਜਾ। ਅਤੇ ਹਾਂਜੀ, ਕਿਉਂਕਿ ਮਤਲਬ ਆਪਾਂ ਬਹੁਤ ਖਾਸ ਨੇ ਮੇਰੇ ਲਈ।
ਹਾਂ, ਉਹ ਹੁੰਦਾ ਜਦੋਂ ਨਾ, ਕਿਉਂਕਿ ਅਸੀਂ ਵੀ ਚਾਹੁੰਦੇ ਹੁੰਦੇ ਹਾਂ, ਜਦੋਂ ਅਸੀਂ ਵੱਡੇ ਹੁੰਦੇ ਹਾਂ, ਕਹਿ ਤਾਂ ਦਿੰਦੇ ਆ ਕਿ ਵੀ ਪੁੱਤ ਬਿਨਾਂ ਮਾਂ ਦਾ ਕੋਈ ਕਿਰਦਾਰ ਨਹੀਂ ਮੰਨਿਆ ਜਾਂਦਾ ਸਾਡੇ 'ਚ ਵੀ, ਹੈ ਨਾ। ਮੇਰੇ ਵੀ ਜਦੋਂ ਮਦਰ ਐਕਸਪਾਇਰ ਹੋਏ ਨੇ, ਕੋਵਿਡ ਟਾਈਮ 'ਤੇ ਹੋਏ ਨੇ, ਸਾਨੂੰ ਅੱਜ ਜਾ ਕੇ ਪਤਾ ਲੱਗਦਾ ਕਿ ਵੀ ਉਹਨਾਂ ਦੀ ਪ੍ਰੈਜ਼ੈਂਸ ਕਿੰਨੀ ਅਹਿਮੀਅਤ ਹੁੰਦੀ ਆ। ਤੇ ਜਦੋਂ ਹੁਣ ਤੁਸੀਂ ਇਹ ਪੇਂਟਿੰਗ ਬਣਾਉਂਦੇ ਹੋਵੋਗੇ, ਉਹਨਾਂ ਤੋਂ ਬਾਅਦ ਜਾਣ ਤੋਂ ਵੀ ਹੋਰ ਵੀ ਮਨ ਦੇ ਨੇੜੇ ਆ ਜਾਂਦੇ
ਬਹੁਤ ਜ਼ਿਆਦਾ ਜੀ। ਮੈਂ ਇਹਨਾਂ ਦੇ ਜਿੱਦੇ ਭੋਗ ਸੀਗਾ, ਮੈਂ ਸ਼ਬਦ ਵੀ ਪੜ੍ਹਨ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਵੀ ਮੈਂ ਸਾਰੀ ਸੰਗਤ ਨਾਲ ਮੇਰਾ ਇਮੋਸ਼ਨਲ ਮੈਂ ਹੋਇਆ, ਕਿਉਂਕਿ ਸਾਡਾ ਕਲਾਕਾਰ ਅਸੀਂ ਹੁੰਦੇ ਥੋੜ੍ਹੇ ਇਮੋਸ਼ਨਲ ਆ।
ਇਮੋਸ਼ਨਲ ਹੁੰਦੇ।
ਤੇ ਬਾਕੀ ਮਾਂ ਪਿਓ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਤੋਂ ਵੱਡੀ ਕੋਈ ਚੀਜ਼ ਹੈ ਜਾਂ ਇਹਨਾਂ ਤੋਂ ਵੱਡਾ ਕੋਈ ਹੈ ਇਸ ਦੁਨੀਆ ਦੇ ਉੱਤੇ। ਤਾਂ ਜਿੰਨਾ ਤੁਸੀਂ ਸੇਵਾ, ਜਿੰਨਾ ਟਾਈਮ ਸਪੈਂਡ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ, ਓਨਾ ਕਰੋ। ਬਾਅਦ ਵਿੱਚ ਤੁਸੀਂ ਦੁਨੀਆ ਦੀ ਜੋ ਮਰਜ਼ੀ, ਹੁਣ ਮੈਂ ਕਹਿ ਰਿਹਾ ਵੀ ਮੈਂ ਜਿੰਨੀ ਮਰਜ਼ੀ ਤਰੱਕੀ ਕਰ ਲਾਂ, ਜੋ ਮਰਜ਼ੀ ਕਰ ਲਾਂ, ਮੇਰੇ ਫਾਦਰ ਨੇ ਨਹੀਂ ਦੇਖੀ ਤਾਂ ਮੈਨੂੰ ਲੱਗਦਾ ਨਹੀਂ ਕਿ ਉਹਦੀ ਵੈਲਿਊ ਹੈ।
ਸਾਡੇ ਮਾਂ ਪਿਓ ਦੀ ਅੱਖਾਂ 'ਚ ਹੀ ਨਹੀਂ ਕੋਈ ਚੀਜ਼ ਆਈ, ਹੈ ਨਾ।